ਮੈਂ ਵਿਨੀਤ ਕੁਮਾਰ ਝੜੌਦੀ। ਅਸੀਂ ਹਰ ਸਾਲ ਜਗਦੰਬੇ ਇੰਟਰਨੈਸ਼ਨਲ ਸਰਵਿਸ, ਸਾਹਮਣੇ H D F C bank, ਪਿੰਡ ਝੜੌਦੀ ਤੇ ਰਾਮਗੜ੍ਹ ਤੇ ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਹਰ ਸਾਲ ਸਭਾ ਦੇ ਦਿਨਾਂ ਤੇ ਲੰਗਰ ਲਾਉਂਦੇ ਆ। ਇਹ ਲੰਗਰ ਬਿਲਕੁਲ ਅਸੀਂ ਸਾਦਾ ਲਾਉਂਦੇ ਆ। ਇਹ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹਾਦਤ ਆ, ਉਹਦਾ ਆਪਾਂ ਕੋਈ ਦੇਣ ਨਹੀਂ ਦੇ ਸਕਦੇ। ਅਸੀਂ ਸਾਰੇ ਭਾਈਚਾਰਾ ਰਲ ਮਿਲ ਕੇ ਹਰ ਸਾਲ ਇਸੇ ਸਥਾਨ ਤੇ ਤਿੰਨ ਦਿਨ ਬਾਈ, ਤੇਈ, ਚੌਵੀ ਨੂੰ ਲੰਗਰ ਲਾਉਂਦੇ ਆ।
ਕਿੰਨੇ ਸਮੇਂ ਤੋਂ ਲਗਾ ਰਹੇ ਹੋ?
ਇਹ ਲਗਭਗ ਚਾਰ ਪੰਜ ਸਾਲ ਹੋ ਚੁੱਕੇ ਨੇ, ਪੰਜ ਛੇ ਪੰਜ ਸਾਲ ਤੋਂ ਵੱਧ ਹੀ ਹੋ ਗਏ। ਦਾਲ, ਸਬਜ਼ੀ, ਚੌਲ, ਰੋਟੀ, ਚਾਹ, ਮੱਠੀ, ਅਸੀਂ ਇਹ ਸਿੰਪਲ ਸਾਦਾ ਖਾਣਾ ਮਤਲਬ ਕਿ ਬਣਾ ਕੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਅਸੀਂ ਸਲਾਮ ਕਰਦੇ ਹਾਂ, ਕਿਉਂਕਿ ਜਿਹੜੀ ਇਹ ਸ਼ਹਾਦਤ ਆ, ਉਹ ਛੋਟੇ ਸਾਹਿਬ ਆਪਣੇ ਇੱਥੇ ਜਵਾਕ ਕਿਸੇ ਬੱਚੇ ਦੇ ਝਰੀਟ ਵੀ ਲੱਗ ਜਾਵੇ ਤਾਂ ਮਾਂ-ਬਾਪ ਰੋਣ ਲੱਗ ਜਾਂਦੇ। ਉਹਨਾਂ ਦੀ ਐਡੀ ਬੜੀ ਕੁਰਬਾਨੀ, ਜਿਹੜੀ ਕਿ ਸਾਡਾ ਕੋਈ ਵੀ ਨਾ ਹਿੰਦੂ, ਨਾ ਸਿੱਖ, ਨਾ ਮੁਸਲਮਾਨ, ਨਾ ਈਸਾਈ, ਕੋਈ ਭਾਈਚਾਰਾ ਉਹਨਾਂ ਦੀ ਇਸ ਸ਼ਹਾਦਤ ਨੂੰ ਭੁੱਲ ਨਹੀਂ ਸਕਦਾ। ਤੇ ਮੈਂ ਹੋਰ ਵੀ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਵੀ ਇਹ ਦਿਨਾਂ ਨੂੰ ਆਪਾਂ ਸੋਗ ਦੇ ਦਿਨਾਂ ਵਜੋਂ ਮਨਾਈਏ, ਕੋਈ ਹੁੱਲੜਬਾਜ਼ੀ ਨਾ ਕਰੀਏ ਤੇ ਰਲ ਮਿਲ ਕੇ ਆਪਾਂ ਸਾਰੇ ਸਿੰਪਲ ਲੰਗਰ ਲਾਈਏ ਤੇ ਆਪਾਂ ਆਪਣੇ ਭਾਈਚਾਰੇ ਨੂੰ ਹਮੇਸ਼ਾ ਸ- ਕਾਮਯਾਬ ਰੱਖੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਗਦੰਬੇ ਇੰਟਰਨੈਸ਼ਨਲ ਸਰਵਿਸ ਪਿੰਡ ਰਾਮਗੜ੍ਹ ਅਤੇ ਪਿੰਡ ਝੜੌਦੀ ਦੇ ਵੱਡੇ ਸਹਿਯੋਗ ਦੇ ਨਾਲ, ਐਨ ਆਰ I ਵੀਰਾਂ ਦੇ ਵੱਡਾ ਸਹਿਯੋਗ ਹੈ, ਜਿਸ ਦੇ ਨਾਲ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਦਾਲ ਪ੍ਰਸ਼ਾਦੇ ਦਾ ਸਿੰਪਲ ਲੰਗਰ ਪ੍ਰਸ਼ਾਦੇ ਦਾ ਨਾਲ ਚਾਹ ਮੱਠੀ ਦਾ ਲੰਗਰ ਲਾਇਆ ਜਾਂਦਾ ਹੈ। ਇਹ ਬ- ਉਸ ਸਾਹਿਬਜ਼ਾਦਿਆਂ ਦੀ ਮਿੱਠੀ ਯਾਦ ਨੂੰ ਸਮਰਪਿਤ ਹੈ ਅਤੇ ਲੋਕਾਂ ਨੂੰ ਵੀ ਇਹੀ ਦੇ ਕਹਿਣਾ ਚਾਹੁੰਦੇ ਆ, ਸੰਗਤ ਨੂੰ ਬੇਨਤੀ ਕਰਦੇ ਆ ਕਿ ਸਾਦਾ ਲੰਗਰ ਲਾ ਕੇ ਉਸ ਨਿੱਘੀ ਯਾਦ ਨੂੰ ਤਾਜ਼ਾ ਕਰਿਆ ਕੀ- ਕੀਤਾ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਵਿੰਦਰ ਸਿੰਘ, ਪਿੰਡ ਝੜੌਦੀ, ਅ, ਕੰਪਨੀ ਜਗਦੰਬੇ ਇੰਟਰਨੈਸ਼ਨਲ ਸਰਵਿਸ। ਤੇ ਇਹ ਲੰਗਰ ਜਗਦੰਬੇ ਇੰਟਰਨੈਸ਼ਨਲ ਪਿੰਡ ਝੜੌਦੀ ਰਾਮਗੜ੍ਹ ਤੇ ਆਪਣੇ ਵੀਰ ਜਿਹੜੇ ਐਨ ਆਰ I ਵੀਰ, ਸਹਿਯੋਗ ਉਹਨਾਂ ਦਾ ਬਹੁਤ ਬਹੁਤ ਵੱਡਾ ਹੈ। ਤੇ ਅਸੀਂ ਹਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁਰੂ ਕਾ ਲੰਗਰ ਚਰਨ ਕਮਲ ਰੋਡ Machhiwara ਸਾਹਿਬ ਲਾ- ਲਾ- ਅ, ਲੱਗ ਰਿਹਾ ਜੀ। ਤੇ ਇਹ ਹੈ ਵੀ ਜਿਹੜੀ ਵੱਡੀ ਸ਼ਹਾਦਤ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਉਹਨਾਂ ਦੀ ਯਾਦ 'ਚ ਸਾਦਾ ਲੰਗਰ ਹਰ ਸਾ- ਹਰ ਸਾਲ ਇਸੇ ਤਰ੍ਹਾਂ ਲੱਗ ਰਿਹਾ ਜੀ। ਤੇ ਗੁਰੂ ਮਹਾਰਾਜ ਦੀ ਕਿਰਪਾ ਹੋਈ ਤੇ ਅਗਲੇ ਸਾਲ ਵੀ ਇਸੇ ਲੰਗਰ ਦੀ ਕਿਰਪ ਸੇਵਾ ਤੇ ਉਹਨਾਂ ਦੀ ਕਿਰਪਾ ਸਦਕਾ ਲੱਗ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਵਿੰਦਰ ਸਿੰਘ, ਪਿੰਡ ਝੜੌਦੀ, ਅ, ਕੰਪਨੀ ਜਗਦੰਬੇ ਇੰਟਰਨੈਸ਼ਨਲ ਸਰਵਿਸ। ਤੇ ਇਹ ਲੰਗਰ ਜਗਦੰਬੇ ਇੰਟਰਨੈਸ਼ਨਲ ਪਿੰਡ ਝੜੌਦੀ ਰਾਮਗੜ੍ਹ ਤੇ ਆਪਣੇ।